Punjab police ਦੇ ਕਾਰਨਾਮੇ ਹਰ ਕੋਈ ਜਾਣਦਾ, ਹਮੇਸ਼ਾ ਆਪਣੇ ਕਾਰਨਾਮਿਆਂ ਕਰਕੇ punjab police ਚਰਚਾ ਵਿੱਚ ਰਹਿੰਦੀ ਹੈ, ਪਰ ਕੋਟਕਪੂਰਾ ਦੇ SHO ਆਪਣੇ ਕਾਰਨਾਮਿਆਂ ਕਰਕੇ ਨਹੀਂ ਬਲਕਿ ਆਪਣੇ ਚੰਗੇ ਵਿਵਹਾਰ ਕਰਕੇ ਚਰਚਾ ਵਿੱਚ ਨੇ। ਤੇ ਜਦੋਂ ਉਹਨਾਂ ਦੀ ਵਿਦਾਇਗੀ ਪਾਰਟੀ ਹੋਈ ਤਾਂ ਸ਼ਹਿਰ ਦੇ ਲੋਕਾਂ ਨੇ ਇਕੱਠੇ ਹੋ ਕੇ ਅਜਿਹੀ ਵਿਦਾਇਗੀ ਪਾਰਟੀ ਕੀਤੀ ਕਿ ਹਰ ਕੋਈ ਤਾਰੀਫਾਂ ਕਰਦਾ ਨਹੀਂ ਥੱਕ ਰਿਹਾ। SHO ਸਾਹਿਬ ਨੂੰ ਗੱਡੀ ਵਿੱਚ ਬਿਠਾ ਕੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸ਼ਾਨਦਾਰ ਵਿਦਾਇਗੀ ਸਮਾਰੋਹ ਰੱਖਿਆ ਗਿਆ। ਇਸ ਮੌਕੇ ਉੱਚ ਅਧਿਕਾਰੀ ਵੀ ਪਹੁੰਚੇ ਤੇ ਇਸ ਮੌਕੇ ਸ਼ਹਿਰ ਦੇ ਲੋਕਾਂ ਦਾ ਕਹਿਣਾ ਸੀ ਕਿ SHO ਸਾਹਿਬ ਨੇ ਉਹਨਾਂ ਦੇ ਸ਼ਹਿਰ ਦੇ ਵਿੱਚ ਬਿਲਕੁਲ ਬੇਦਾਗ ਰਹਿ ਕੇ ਸੇਵਾਵਾਂ ਨਿਭਾਈਆਂ ਨੇ, ਹਰ ਕਿਸੇ ਦਾ ਭਲਾ ਕੀਤਾ ਹੈ ਤੇ ਇਸ ਲਈ ਉਹਨਾਂ ਨੇ ਇਹ ਪ੍ਰੋਗਰਾਮ ਰੱਖ ਕੇ SHO ਸਾਹਿਬ ਨੂੰ ਵਿਦਾਇਗੀ ਦਿੱਤੀ ਹੈ।
ਮੈਂ ਇਹ ਗੱਲ ਕਹੂੰਗਾ ਕਿ ਪੁਲਿਸ ਦਾ ਜਿਹੜਾ ਅਸਲੀ ਮੋਟੋ ਹੈ ਸੇਵਾ, ਸੁਰੱਖਿਆ ਔਰ ਸਨਮਾਨ ਆਮ ਪਬਲਿਕ ਪ੍ਰਤੀ, ਇਹ ਮੋਟੋ ਇਹਨਾਂ ਦਾ ਹੈ। ਔਰ ਅਮਰਜੀਤ ਸਿੰਘ ਸਰਦਾਰ ਇੰਸਪੈਕਟਰ ਕੋਤਵਾਲੀ ਥਾਣਾ ਸਿਟੀ ਤੋਂ ਰਿਟਾਇਰਮੈਂਟ ਹੋਏ ਨੇ। ਅੱਜ 2023 ਦਾ ਆਖਰੀ ਦਿਨ ਹੈ ਤੇ ਆਖਰੀ ਦਿਨ ਇਹਨਾਂ ਨੇ ਇੱਥੋਂ ਵਿਦਾਈ ਲਈ ਹੈ। ਅਸੀਂ ਸਾਰੇ ਹੀ ਸਮਾਜ ਸੇਵੀ ਸੰਸਥਾ ਦੇ ਅਹੁਦੇਦਾਰ ਔਰ ਸਾਰੀ ਹੀ ਪ੍ਰੈਸ, ਸਾਰੇ ਹੀ ਅੱਛੇ ਸ਼ਹਿਰ ਦੇ ਸਮਾਜ ਸੇਵੀ, ਉਹ ਸਾਰੇ ਹੀ ਇਹਨਾਂ ਨੂੰ ਇੱਕ ਆਸ਼ੀਰਵਾਦ ਦਿੰਦੇ ਹਨ ਕਿ ਜੋ ਵੀ ਇੱਥੋਂ ਰਿਟਾਇਰਮੈਂਟ ਹੋ ਕੇ ਆਪਦੀ ਰਹਿੰਦੀ ਹੋਈ ਜ਼ਿੰਦਗੀ ਪਰਿਵਾਰ ਵਿੱਚ ਸੁਖੀ ਜੀਵਨ ਬਤੀਤ ਕਰਨ ਤੇ ਚੜ੍ਹਦੀਆਂ ਕਲਾ ਵਿੱਚ ਰਹਿਣ। ਅੱਜ ਦਾ ਜਿਹੜਾ ਸਮਾਗਮ ਹੈ, ਬਹੁਤ ਸ਼ਾਨਦਾਰ ਤਰੀਕੇ ਨਾਲ ਹੋਇਆ ਔਰ ਇੱਥੇ ਦੇ ਜਿਹੜਾ ਇਕੱਠ ਹੈ, ਇਹ ਇਸ ਥਾਂ ਇਸ ਸਮੇਂ ਦਾ ਜੋ ਹੈ ਸਬੂਤ ਹੈ ਕਿ ਇਹਨਾਂ ਨੇ ਸੇਵਾ, ਸੁਰੱਖਿਆ ਤੇ ਸਨਮਾਨ ਦੀ ਕਿਰਿਆ ਨੂੰ ਪੂਰੇ ਆਪਣੇ ਤਹਿ ਦਿਲੋਂ ਨਿਭਾਇਆ ਤੇ ਜਿਹਦੀ ਵਜ੍ਹਾ ਨਾਲ ਸਾਰੇ ਸਮਾਜੀ ਸੇਵੀਆਂ ਵੱਲੋਂ ਇੰਨੀ ਇਹਨਾਂ ਨੂੰ ਸਾਰਿਆਂ ਨੂੰ ਮਾਣ ਵਡਿਆਈ ਮਿਲੀ ਹੈ। ਪਰਮਾਤਮਾ ਇਸੇ ਤਰੀਕੇ ਨਾਲ ਇਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀਆਂ ਕਲਾ, ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵੇ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਹੋਣ।
ਸਰਦਾਰ ਅਮਰਜੀਤ ਸਿੰਘ ਸੰਧੂ, ਜਿਹੜੇ ਕਿ ਇੰਸਪੈਕਟਰ ਰਿਟਾਇਰ ਅੱਜ ਹੋਏ ਹਨ, ਉਹਨਾਂ ਦੇ ਇਸ ਵਿਦਾਇਗੀ ਸਮਾਰੋਹ ਦੇ ਉੱਤੇ ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨਾ ਮਾਣ ਇੱਜ਼ਤ ਮਿਲਿਆ ਉਹਨਾਂ ਦੀ, ਇਸ ਕਰਕੇ ਕਿ ਉਹਨਾਂ ਦੇ ਇੱਕ ਇਮਾਨਦਾਰੀ ਨਾਲ ਅਤੇ ਮਿਹਨਤ ਨਾਲ ਇੱਕ ਫਰੀਦਕੋਟ ਦੇ ਵਿੱਚ ਇੱਕ ਉਹਨਾਂ ਨੇ ਆਪਣਾ ਇੱਕ SHO ਨਿਭਾਈ ਹੈ। ਮੈਂ ਉਹਨਾਂ ਨੂੰ ਤੇ ਉਹਨਾਂ ਦੀ ਇੱਕ ਬਹੁਤ ਵੱਡੀ NGOs ਨੇ ਜਿਹੜਾ ਕਿ ਪਿਆਰ ਦਿੱਤਾ ਉਹਨਾਂ ਨੂੰ, ਇਹ ਇਸੇ ਕਰਕੇ ਕਿ ਉਹਨਾਂ ਦੀ ਇੱਕ ਇਮਾਨਦਾਰੀ ਦੇ ਉੱਤੇ ਇੱਕ ਅੱਛਾ ਸਬੂਤ ਆ ਉਹਨਾਂ ਦਾ। ਤੇ ਮੈਂ ਇੱਕ ਸਾਰੇ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਵੀ ਦਿੰਦਾ ਇਸ ਦੇ ਨਾਲ ਹੀ ਬਹੁਤ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਜਦੋਂ ਬੰਦੇ ਨੂੰ ਜੌਬ ਮਿਲਦੀ ਉਹ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਬੰਦਾ ਰਿਟਾਇਰਮੈਂਟ ਤੇ ਚਲਿਆ ਜਾਵੇ, ਔਰ ਖਾਸ ਕਰਕੇ ਪੁਲਿਸ ਵਰਗੇ ਮਹਿਕਮੇ 'ਚ ਜਿੱਥੇ ਸਾਰੀ ਜਿੰਨੀ ਸਰਵਿਸ ਆ ਸਾਰੀ ਉਹ ਖਤਰਿਆਂ ਨਾਲ ਖੇਡਣ ਦੀ ਤੇ ਚੁਣੌਤੀਆਂ ਭਰੀ ਹੁੰਦੀ ਹੈ, ਸੋ ਅਮਰਜੀਤ ਨੂੰ ਮੈਂ ਵਧਾਈ ਦਿੰਦਾ, ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਚੰਗੇ ਪੁਲਿਸ ਅਫਸਰ ਵਜੋਂ ਨਿਭਾਈ ਹੈ ਤੇ ਅੱਗੇ ਵੀ ਇਹ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਆਪਦਾ ਜਿਹੜਾ ਰਿਟਾਇਰਮੈਂਟ ਦਾ ਜੀਵਨ ਹੈ, ਉਹ ਵੀ ਇਸੇ ਤਰ੍ਹਾਂ ਨਿਭਾਵੇ।
ਤੁਸੀਂ ਪੁਲਿਸ ਦੀ ਨੌਕਰੀ, ਤੁਸੀਂ ਗੱਲ ਵੀ ਕੀਤੀ ਆ, ਇੱਥੇ ਵਿਚਰਦੇ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਤੁਹਾਨੂੰ ਦੱਸਿਆ ਵੀ ਚੁਣੌਤੀਆਂ ਭਰੀ ਹੈ, ਹਰ ਮੋੜ ਤੇ ਤੁਹਾਡੇ ਚੁਣੌਤੀ ਹੈ। ਤਾਂ ਇਹੋ ਜਿਹੀ ਨੌਕਰੀ ਜਿਹੜਾ ਬੰਦਾ ਕਰਕੇ ਗਿਆ, ਬੜੀ ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ ਕਿ ਉਹ ਆਪਦੀ ਨੌਕਰੀ ਪੂਰੀ ਕਰਕੇ ਗਿਆ, ਨਹੀਂ ਤਾਂ ਬਹੁਤੀ ਵਾਰੀ ਪੁਲਿਸ ਅਫਸਰਾਂ ਨੂੰ ਝਮੇਲੇ ਪੈ ਜਾਂਦੇ ਆ, ਕਈ ਵਾਰੀ ਕੁਛ ਨਾ ਕੁਛ। ਇੰਨੀ
ਸਰ, ਇੱਕ ਵੱਡੀ ਖੂਬਸੂਰਤੀ ਹੈ ਕਿ ਆਪਦੇ ਹੋਮ ਟਾਊਨ ਤੋਂ ਹੀ ਇਹਨਾਂ ਨੇ ਸਰਵਿਸ ਸ਼ੁਰੂ ਕੀਤੀ ਸੀ ਔਰ ਹੋਮ ਟਾਊਨ ਤੋਂ ਹੀ ਇਹ ਜਿਹੜਾ ਰਿਟਾਇਰ ਹੋਇਆ।
ਇਹ ਦੇਖੋ, ਇਹ ਤਾਂ ਇੱਕ ਬੰਦੇ ਦੀ ਲਿਆਕਤ ਤੇ ਜਿਹੜੀ ਹੈਗੀ ਆ ਸਿਆਣਪ ਦਾ ਨਤੀਜਾ ਹੁੰਦਾ। ਜਿਹੜਾ ਬੰਦਾ ਆਪਦੇ ਇਲਾਕੇ 'ਚ ਨੌਕਰੀ ਕਰ ਗਿਆ, ਉਹ ਬੰਦਾ ਜਿਹੜਾ ਹੈਗਾ ਕਈ ਵਾਰੀ, ਬਹੁਤੀ ਵਾਰੀ ਆਪਦੇ ਏਰੀਏ 'ਚ ਹੀ ਸਮੱਸਿਆ ਜ਼ਿਆਦਾ ਖੜੀਆਂ ਹੁੰਦੀਆਂ ਦੂਜਿਆਂ ਦੇ ਮੁਕਾਬਲੇ। ਸੋ ਬੜੀ ਖੁਸ਼ੀ ਦੀ ਗੱਲ ਹੈ, ਅਮਰਜੀਤ ਨੇ ਵਧੀਆ ਨੌਕਰੀ ਕੀਤੀ ਆ, ਸਾਡੇ ਜ਼ਿਲ੍ਹੇ ਦਾ ਭਰਤੀ ਤੇ ਜ਼ਿਲ੍ਹੇ 'ਚ ਹੀ ਰਿਟਾਇਰ ਗਿਆ, ਬੜੀ।
ਦਾ ਮੈਂ ਰਿਣੀ ਹੋ ਗਿਆ, ਕਰਜ਼ਦਾਰ ਹੋ ਗਿਆ। ਮੇਰੇ ਇੰਸਪੈਕਟਰ ਨੂੰ ਅੱਜ ਰਿਟਾਇਰਮੈਂਟ ਮੌਕੇ ਤੁਸੀਂ ਸਾਰੇ ਆਏ ਹੋ, ਮਤਲਬ ਪਬਲਿਕ ਦੇ ਬੰਦੇ ਆਏ ਆ, ਜਿਨ੍ਹਾਂ ਵਾਸਤੇ ਅਸੀਂ ਡਿਊਟੀ ਕਰਦੇ ਹਾਂ। ਪਬਲਿਕ ਦੇ ਬੰਦੇ ਅੱਜ ਆਏ ਆ ਉਹਨੂੰ ਬੈਸਟ ਵਿਸ਼ਿਜ਼ ਦੇਣ ਵਾਸਤੇ। ਮੈਂ ਇਹੋ ਜਿਹਾ ਸੀਨ ਆਪਣੀ ਜ਼ਿੰਦਗੀ 'ਚ ਪੁਲਿਸ 'ਚ ਤਾਂ ਨਹੀਂ ਦੇਖਿਆ। ਉਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇਹ ਇੱਕ ਪ੍ਰੂਫ ਵੀ ਹੈਗਾ ਵੀ ਇਹਦੀ ਜੋ ਵੀ ਡਿਊਟੀ ਦੇ ਦੌਰਾਨ ਇਹਨੇ ਜੋ ਵੀ ਸੇਵਾਵਾਂ ਦਿੱਤੀਆਂ, ਉਹ ਚੰਗੀਆਂ ਦਿੱਤੀਆਂ ਔਰ ਪ੍ਰੋਫੈਸ਼ਨਲ ਦਿੱਤੀਆਂ। ਜਿਵੇਂ ਹੁਣ ਇਹ ਦੱਸ ਰਹੇ ਸੀਗੇ ਕਿ ਇਹ ਇਹਨਾਂ ਦਾ ਤੁਹਾਡਾ ਹੋਮ ਡਿਸਟ੍ਰਿਕਟ ਵੀ ਹੈ ਅਤੇ ਇੱਥੇ ਹੀ ਫਰੀਦਕੋਟ ਸ਼ਹਿਰ 'ਚ ਹੀ ਰਿਹਾਇਸ਼ ਹੈ। ਤਾਂ ਜਿੱਥੇ ਬੰਦਾ ਰਹਿੰਦਾ ਹੋਵੇ, ਉੱਥੇ ਜੇ ਉਹਨੇ ਪੁਲਿਸ ਦੀ ਡਿਊਟੀ ਕਰਨੀ ਹੈ, ਜੇ ਉਹ ਪ੍ਰੋਫੈਸ਼ਨਲ ਹੋ ਕੇ ਡਿਊਟੀ ਕਰਨਾ ਬਹੁਤ ਔਖਾ ਹੈ, ਕਿਉਂਕਿ ਉਹਦੀ ਜਾਣ ਪਛਾਣ ਹੁੰਦੀ ਹੈ ਲੋਕਾਂ ਦੇ ਨਾਲ ਅਤੇ ਉਹਨੂੰ ਓਬਜੈਕਟਿਵਲੀ ਹਰ ਇੱਕ ਮੈਟਰ ਨੂੰ ਚੈੱਕ ਕਰਨਾ, ਜੱਜ ਕਰਨਾ ਬਹੁਤ ਔਖਾ ਹੁੰਦਾ। ਸੋ ਇਹ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣਾ ਇਸ ਚੀਜ਼ ਦਾ ਸਬੂਤ ਹੈਗਾ ਵੀ ਇਹਨਾਂ ਨੇ ਡਿਊਟੀ ਬਹੁਤ ਵਧੀਆ ਨਿਭਾਈ ਔਰ ਮੇਰੇ ਇੰਸਪੈਕਟਰ ਵਾਸਤੇ ਤੁਸੀਂ ਆਏ ਹੋ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ, ਕਿਉਂਕਿ ਇਹੀ ਮੇਰੀ ਤਾਕਤ ਨੇ। SHO ਹੋਵੇ, ਥੱਲੇ ਮੁਲਾਜ਼ਮ ਹੋਵੇ, ਜਿਹੜੇ ਸੜਕਾਂ 'ਤੇ ਡਿਊਟੀ ਕਰਦੇ ਆ, ਇਹ ਮੇਰੀ ਤਾਕਤ ਨੇ ਅਤੇ ਇਹਨਾਂ ਦਾ ਤੁਸੀਂ ਮਾਣ ਕੀਤਾ। ਮੈਂ ਤੁਹਾਡਾ ਇਸ ਗੱਲੋਂ ਬਹੁਤ ਮਤਲਬ ਧੰਨਵਾਦ ਕਰਦਾ ਅਤੇ ਰਿਣੀ ਹੈਗਾ। Thank you.
ਪਰਮ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ IPS, SSP ਸਾਹਿਬ ਫਰੀਦਕੋਟ, ਜੋ ਸਾਡੇ ਸਭ ਦੇ ਸਤਿਕਾਰਯੋਗ ਨੇ, ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ, ਉਹਨਾਂ ਦੇ ਮੈਂਬਰ ਸਾਹਿਬਾਨ, ਬਾਕੀ ਵੱਖ-ਵੱਖ ਅਦਾਰਿਆਂ ਤੋਂ, ਸੰਸਥਾਵਾਂ ਤੋਂ ਆਏ ਹੋਏ ਸਾਰੇ ਸਤਿਕਾਰਯੋਗ ਸੱਜਣ, ਮੇਰੇ ਦੋਸਤ, ਕਈ ਪਿੰਡਾਂ ਸਫਲ ਰਿਹਾ। ਮੈਂ ਵਿਸ਼ੇਸ਼ ਧੰਨਵਾਦ ਮਾਨਯੋਗ SSP ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮੇਰੀ ਸਰਵਿਸ ਦੇ ਅੰਤਲੇ ਦਿਨ ਤੱਕ ਭਰੋਸਾ ਕਰਦੇ ਹੋਏ ਮੈਨੂੰ ਬਤੌਰ ਮੁੱਖ ਅਫਸਰ ਲਗਾਈ ਰੱਖਿਆ।
ਸੋ ਮੈਂ 1997 ਵਿੱਚ ਇਸ ਸ਼ਹਿਰ ਫਰੀਦਕੋਟ ਵਿੱਚ ਬਤੌਰ ਮੁੱਖ ਮੁਨਸ਼ੀ ਸਿਟੀ ਫਰੀਦਕੋਟ ਤੋਂ ਸ਼ਹਿਰ ਫਰੀਦਕੋਟ ਵਿੱਚ ਜਿਹੜੀ ਸਰਵਿਸ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੈਂ ਇੱਥੇ ਤਫਤੀਸ਼ੀ, ਡਿਸਟ੍ਰਿਕਟ ਟ੍ਰੈਫਿਕ ਇੰਚਾਰਜ ਔਰ ਹੋਰ ਵੀ ਤੇ ਦੋ ਵਾਰ ਥਾਣਾ ਸਿਟੀ ਦਾ ਮੁੱਖ ਅਫਸਰ ਡਿਊਟੀ ਕੀਤੀ ਹੈ। ਮੈਨੂੰ ਜੋ ਸੰਸਥਾਵਾਂ ਤੁਸੀਂ ਅੱਜ ਆਈ ਹੋ, ਸਭ ਤੋਂ ਹੀ ਡਿਊਟੀ ਦੌਰਾਨ ਬੜਾ ਵਧੀਆ ਸਹਿਯੋਗ ਮਿਲਦਾ ਰਿਹਾ। ਮੈਨੂੰ ਕਦੇ ਵੀ ਕਿਸੇ ਸਹਾਇਤਾ ਦੀ ਲੋੜ ਪਈ ਤੇ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਮੇਰਾ ਕਦੇ ਵੀ ਕਿਸੇ ਸ਼ਹਿਰੀ ਨਾਲ, ਨਿਵਾਸੀ ਨਾਲ ਕਦੇ ਕੋਈ ਤਕਰਾਰ ਨਹੀਂ ਹੋਇਆ, ਕਿਸੇ ਨਾਲ ਕੋਈ ਗੁੱਸਾ ਨਹੀਂ ਹੋਇਆ, ਸਿਵਾਏ ਪ੍ਰਵੀਨ ਕਾਲਾ ਜੀ ਤੋਂ। ਇਹਨਾਂ ਨਾਲ ਦੋ ਤਿੰਨ ਵਾਰ ਤਕਰਾਰ ਹੋਇਆ ਸ਼ਬਦਾਂ ਦਾ, ਵਿਚਾਰਾਂ ਦਾ। ਇਹ ਅਸਲ ਵਿੱਚ ਪੁਲਿਸ ਦੇ ਸੱਚੇ ਦੋਸਤ ਨੇ। ਇਹ ਪੁਲਿਸ ਦੀਆਂ ਗਲਤੀਆਂ ਦੱਸਦੇ ਰਹਿੰਦੇ ਨੇ ਤੇ ਮੈਂ ਇਹਨਾਂ ਨਾਲ ਬਾਈਟ ਕਰਦਾ ਰਹਿੰਦਾ ਸੀ ਕਿ ਇਹ ਤਾਂ ਇਦਾਂ ਹੈ, ਇਹ ਇਦਾਂ। ਹੋਰ ਮੇਰਾ ਕਦੇ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੋਇਆ, ਕਿਸੇ ਨਾਲ ਕਦੇ ਕੋਈ ਗੁੱਸਾ ਨਹੀਂ ਹੋਇਆ। ਮੈਨੂੰ ਸਭ ਨੇ ਸਹਿਯੋਗ ਦਿੱਤਾ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ, ਮੇਰਾ ਮਾਣ ਵਧਾਉਣ ਆਏ ਹੋਏ ਸੱਜਣਾਂ ਦਾ, ਸਭ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰਾ ਮਾਣ ਵਧਾਇਆ, ਮੈਨੂੰ ਇੱਕ ਨਵੀਂ ਐਨਰਜੀ ਦਿੱਤੀ। ਦੁਬਾਰਾ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ।